ਅੱਜ ਜਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਦੀਨਾਨਗਰ ਵਿੱਚ ਕਾਸੋ ਓਪਰੇਸ਼ਨ ਤੇ ਸਰਚ ਅਭਿਆਨ ਚਲਾਇਆ ਗਿਆ, ਜਿਸ ਵਿੱਚ ਐਸਐਸਪੀ ਗੁਰਦਾਸਪੁਰ ਸ਼੍ਰੀ ਆਦਿਤਿਆ, ਐਸਪੀ ਡੀਕੇ ਚੌਧਰੀ ਗੁਰਦਾਸਪੁਰ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨਾਲ ਡੀਐਸਪੀ ਦੀਨਾਨਗਰ ਰਜਿੰਦਰ ਮਨਹਾਸ, ਐਸਐਚਓ ਅੰਮ੍ਰਿਤਪਾਲ ਸਿੰਘ ਮੌਜੂਦ ਰਹੇ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਦੇਖੋ ਜੀ, ਅੱਜ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਇੱਕ ਕੋਰਡਨ ਐਂਡ ਸਰਚ ਆਪਰੇਸ਼ਨ ਜਿਹੜਾ ਹੈਗਾ ਉਹ ਚਲਾਇਆ ਗਿਆ ਹੈ। ਜਿਹੜੇ ਵੀ ਪਬਲਿਕ ਪਲੇਸਿਸ ਹੈਗੇ, ਜਿੱਥੇ ਪਬਲਿਕ ਫੀਡਬੈਕ ਆਇਆ ਹੈਗਾ ਰਿਗਾਰਡਿੰਗ ਕੰਜੰਪਸ਼ਨ, ਤੋਂ ਅਸੀਂ ਉਹਨੂੰ ਸਪੈਸ਼ਲੀ ਚੈੱਕ ਕਰਾ ਰਹੇ ਹੈਗੇ। ਇਸ ਕਰਕੇ ਜਿਹੜਾ ਹੈਗਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਚਾਰੋਂ ਸਬ ਡਿਵੀਜ਼ਨਾਂ ਦੇ ਵਿੱਚ ਜਿਹੜੇ ਸਾਡੇ ਹਲਕਾ ਜਿਹੜੇ ਡੀਐਸਪੀ ਹੈਗੇ, ਐਸਐਚਓ ਹੈਗੇ, ਉਹਨਾਂ ਦੇ ਨਾਲ ਹੀ ਐਸਪੀ ਸਾਹਿਬਾਨ ਹੈਗੇ ਐਂਡ ਸਪੈਸ਼ਲੀ ਜਿਹੜਾ ਹੈਗਾ ਮੇਰੇ ਵੱਲੋਂ ਵੀ ਸੁਪਰਵਿਜ਼ਨ ਜਿਹੜੀ ਕੀਤੀ ਗਈ। ਅਸੀਂ ਸਾਡੇ ਵੱਖ-ਵੱਖ ਟੀਮਾਂ ਜਿਹੜੀ ਹੈਗੀ ਵੱਖ-ਵੱਖ ਥਾਵਾਂ ਤੇ ਜਿਹੜੀ ਹੈਗੀ ਲੱਗੀ ਹੋਈ। ਇਹਦੇ 'ਚ ਅਸੀਂ ਕਾਫੀ ਬੰਦੇ ਜਿਹੜੇ ਹੈਗੇ ਰਾਉਂਡ ਅਪ ਵੀ ਕੀਤੇ ਹੈਗੇ ਨਾ, ਉਹਦੇ 'ਚ ਅਸੀਂ ਲੀਗਲ ਕਾਰਵਾਈ ਜਿਹੜੀ ਹੈਗੀ ਕਰ ਰਹੇ ਹਾਂ।
ਸਰ, ਹੁਣ ਤੱਕ ਕਿੰਨੀਆਂ ਟੀਮਾਂ ਜਿਹੜੀਆਂ ਲਗਾਈਆਂ ਗਈਆਂ?
ਦੇਖੋ, ਇਹਦੇ 'ਚ ਟੋਟਲ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ 10 ਟੀਮਾਂ ਅੱਜ ਲੱਗੀ।
ਸਰ, ਕਿੱਥੇ ਕਿੱਥੇ ਚੈਕਿੰਗ ਜ਼ਿਆਦਾ ਚੱਲ ਰਹੀ ਹੈ?
ਦੇਖੋ, ਸਾਰੇ ਹੀ ਹੈ। ਦੇਖੋ, ਦੀਨਾਨਗਰ ਦੇ ਵਿੱਚ ਵੀ ਹੈਗਾ, ਗੁਰਦਾਸਪੁਰ ਸ਼ਹਿਰ ਦੇ, ਕਲਾਨੌਰ, ਧਾਰੀਵਾਲ, ਆਪਣਾ ਦਰਾਂਗਲਾ ਐਂਡ ਬਹਿਰਾਮਪੁਰ, ਸਾਰੇ ਜਿਹੜੇ ਹੈਗੇ ਮੇਨ ਮੇਨ ਪਲੇਸਿਸ ਹੈਗੇ ਜਿੱਥੇ ਪਬਲਿਕ ਫੀਡਬੈਕ ਆਇਆ, ਜਿੱਥੇ ਸ਼ਿਕਾਇਤ ਆਈ ਹੈ, ਉਹ ਉੱਥੇ ਇਸ ਹਿਸਾਬ ਨਾਲ ਜਿਹੜਾ ਹੈਗਾ ਉਹ ਕਰਾ ਰਹੇ ਹੈਗੇ। ਉਹ ਸਾਡੇ ਵੱਲੋਂ ਵੀ ਅੱਗੇ ਵੀ ਜਿਹੜਾ ਹੈਗਾ ਜਾਰੀ ਰਹੇਗਾ। ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ ਸਾਡੇ ਵੱਲੋਂ 2 ਦਿਨ ਪਹਿਲਾਂ ਵੀ ਜਿਹੜਾ ਹੈਗਾ ਇਸ ਮੁਹੱਲਾ ਇਸਲਾਮਾਬਾਦ ਦੇ ਵਿੱਚ ਵੀ ਜਿਹੜਾ ਹੈਗਾ ਐਕਸ਼ਨ ਕੀਤਾ ਗਿਆ ਸੀਗਾ। ਤੋਂ ਲਗਾਤਾਰ ਜਿਹੜੀ ਹੈਗੀ ਗੁਰਦਾਸਪੁਰ ਪੁਲਿਸ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ਨ ਹੇਠ ਜਿਹੜੇ ਡੀਆਈਜੀ ਬਾਰਡਰ ਰੇਂਜ ਤੇ ਨਿਗਰਾਨੀ ਹੇਠ ਜਿਹੜਾ ਹੈਗਾ ਅਸੀਂ ਲਗਾਤਾਰ ਜਿਹੜਾ ਹੈਗਾ ਕ੍ਰੈਕਡਾਊਨ ਅਸੀਂ ਜਿਹੜੇ ਕਰ ਰਹੇ ਹੈਗੇ। ਇਹਦੇ ਨਾਲ ਹੀ ਜਿਹੜੀ ਹੈਗੀ ਸਾਡੇ ਵੱਲੋਂ ਡੀ ਐਡਿਕਸ਼ਨ ਦੀ ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਮੁਤਾਬਕ ਜਿਹੜਾ ਹੈਗਾ ਅਸੀਂ ਲੋਕਾਂ ਨੂੰ ਡੀ ਐਡਿਕਸ਼ਨ ਸੈਂਟਰ ਵੀ ਜਮ੍ਹਾਂ ਕਰਾ ਰਹੇ ਹੈਗੇ ਔਰ ਇਹਨਾਂ ਦਾ ਰਜਿਸਟ੍ਰੇਸ਼ਨ, ਵੱਧ ਤੋਂ ਵੱਧ ਰਜਿਸਟ੍ਰੇਸ਼ਨ ਜਿਹੜਾ ਉਹ ਸੈਂਟਰ ਕਰਾ ਰਹੇ ਹੈਗੇ, ਤਾਂ ਕਿ ਪੰਜਾਬ ਗਵਰਨਮੈਂਟ ਦੀ ਜਿਹੜੀ ਨਸ਼ਾ ਵਿਰੋਧੀ ਜਿਹੜੀ ਮੁਹਿੰਮ ਹੈ ਉਹਨੂੰ ਬੜੇ ਵੱਡੇ ਪੱਧਰ ਤੇ ਅਸੀਂ ਜਿਹੜਾ ਹੈਗਾ ਇੱਕ ਜਨ ਅੰਦੋਲਨ ਹੈ ਉਹ ਬਣਾਈਏ।
ਸਰ, ਅੱਜ ਕੋਈ ਰਿਕਵਰੀ ਹੋਈ?
ਦੇਖੋ, ਉਹ ਸਾਰੀ ਸਾਡੀ ਜਿਹੜੀ ਸਾਰੀ ਲੀਗਲ ਪ੍ਰੋਸੈਸ ਜਿਹੜੇ ਹੈਗੇ ਇਨ ਪ੍ਰੋਸੈਸ ਹੈਗੀ, ਉਹ ਅਸੀਂ ਤੁਹਾਨੂੰ ਜਿਹੜਾ ਹੈਗਾ once it is will share.